ਫੇਰ ਯੂਕੇ ਦੀਆਂ ਬਹਾਰਾਂ ਲੱਗੀਆਂ ਹੋਈਆਂ, ਇਹ ਲੜੀ ਇਦਾਂ ਹੀ ਚੱਲਦੀ ਰਹੂਗੀ। ਚੈੱਕ ਕਰੋ ਨਵੇਂ ਵੀਜ਼ੇ, ਇੱਕ, ਦੋ, ਤਿੰਨ, ਚਾਰ। ਟਾਈਮ ਹਲੇ ਸਵੇਰ ਦਾ ਹੈ। ਜਿੱਦਾਂ ਜਿੱਦਾਂ ਪਾਸਪੋਰਟ ਆਈ ਜਾਊਗੀ, ਤੁਹਾਨੂੰ ਦਿਖਾਈ ਚੱਲਾਂਗੇ ਜੀ। ਤੁਹਾਡਾ ਪਹਿਲਾਂ ਕੋਈ ਰਿਫਿਊਜ਼ਲ?
ਹਾਂਜੀ ਸਰ, ਆਸਟ੍ਰੇਲੀਆ ਦੀ ਰਿਫਿਊਜ਼ਲ ਲੱਗੀ ਸੀ। ਹਾਂਜੀ ਹਾਂਜੀ ਹਾਂਜੀ।
ਆਸਟ੍ਰੇਲੀਆ ਦੀ ਰਿਫਿਊਜ਼ਲ ਲੱਗੀ ਸੀ। ਏਜੰਟ ਕਿੱਥੇ ਦਾ ਸੀ ਤੁਹਾਡਾ?
ਏਜੰਟ ਸਰ ਪਟਿਆਲੇ ਦਾ ਸੀਗਾ ਸਰ।
ਪਟਿਆਲੇ ਦਾ।
ਹਾਂਜੀ ਹਾਂਜੀ।
ਕਿੰਨਾ ਕੁ ਪੈਸਾ ਸਮਾਂ ਖਰਾਬ ਹੋਇਆ?
ਪੈਸਾ ਸਰ ਸਾਢੇ ਚਾਰ ਤੋਂ ਪੰਜ ਲੱਖ ਬਰਬਾਦ ਹੋ ਗਏ ਜੀ। ਅਤੇ ਹਾਂਜੀ ਹਾਂਜੀ, ਅਤੇ ਦੋ ਸਾਲ ਟਾਈਮ ਬਰਬਾਦ ਹੋ ਗਿਆ ਜੀ।
ਪੰਜ ਲੱਖ ਰੁਪਏ।
ਮੈਨੂੰ ਇੱਕ ਫਰੈਂਡ ਸੀਗਾ, ਆਸਟ੍ਰੇਲੀਆ ਗਿਆ ਸਰ, ਉਹਨੇ ਵੀ ਉਹ ਰਿਕਮੈਂਡ ਕੀਤਾ ਸੀਗਾ ਕਿ ਓਮ ਵੀਜ਼ਾ 'ਤੇ ਜਾਓ, ਉੱਥੇ ਹੀ ਤੇਰਾ ਕੰਮ ਬਣਨਾ।
ਓਕੇ,
ਫਿਰ ਮੈਂ ਫਿਰ ਇੱਥੇ ਹੀ ਆਇਆ ਜੀ।
ਮਤਲਬ ਆਸਟ੍ਰੇਲੀਆ ਬਹਿ ਕੇ ਵੀ ਉਹ ਮਤਲਬ
ਹਾਂ ਹਾਂ ਹਾਂ, ਆਸਟ੍ਰੇਲੀਆ ਬਹਿ ਕੇ ਵੀ ਸਰ ਉਹ ਤੁਹਾਡੇ ਨਾਮ ਦੱਸ ਰਿਹਾ ਸੀਗਾ।
ਕਿਆ ਬਾਤ, ਕਿਆ ਬਾਤ। ਕਿਹੜੀ ਜਗ੍ਹਾ ਤੋਂ ਜੀ?
करनाल से सर, हरियाणा से।
ਕਰਨਾਲ, ਹਰਿਆਣੇ ਤੋਂ ਆਏ ਹੋ।
हाँ जी।
ਸੋ ਆਪਣਾ ਉੱਧਰ ਸਟੇਟ ਛੱਡ ਕੇ ਤੁਸੀਂ ਪੰਜਾਬ, ਪੰਜਾਬ 'ਚ ਵੀ ਇੰਨੇ ਹਜ਼ਾਰਾਂ ਲੱਖਾਂ 'ਚੋਂ ਤੁਸੀਂ ਓਮ ਵੀਜ਼ਾ ਚੁਣਿਆ, ਕੀ ਕਾਰਨ ਹੈ ਜੀ?
बस सर, सोशल मीडिया से ही देखा था और फर्स्ट डे ही फाइल देके चले गए थे वो।
ਫਸਟ ਡੇ ਦੇਖ ਕੇ ਚਲੇ ਗਏ।
हाँ जी सर।
ਗੱਲ ਸੱਚੀ ਆਖਾਂ ਕਰਦਾ ਨੀ ਟੀਸ ਮਿੱਠੀ ਏ, ਮਿਲਦੇ ਆ ਲੋਕ ਦੇ ਕੇ ਫੀਸ ਮਿੱਠੀ ਏ। ਤੂੰ ਜਿੰਨਾਂ ਨਾਲ ਫੋਟੋਆਂ ਖਿਚਾਉਣ ਨੂੰ ਫਿਰੇ, ਕਰਦੇ ਆ ਜੱਟ ਦੀ ਉਹਦੀ।